ਬਾਬਾ ਫਤੇ ਸਿੰਘ ਫੁੱਟਬਾਲ ਅਕੈਡਮੀ ਦੇ ਪ੍ਰਧਾਨ ਕਰਮਜੀਤ ਸਿੰਘ ਦੀ ਅਗਵਾਈ ਵਿੱਚ ਨੌਜਵਾਨੀ ਨੂੰ ਬਚਾਉਣ ਅਤੇ ਖੇਡਾਂ ਵੱਲ ਪ੍ਰੇਰਿਤ ਕਰਨ ਦੀ ਮੁਹਿੰਮ ਤਹਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਸ਼ਮ ਪਿਤਾਗੁਰ ਗੋਬਿੰਦ ਸਿੰਘ ਜੀ ਦੇ ਛੋਟੇ ਸ਼ਬਜਾਦਿਤ ਤਨਤਨ ਬਾਬਾ ਫਤੇ ਸਿੰਘ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਸਿੱਸਟ ਅਲ ਇੰਡੀਆ ਬਾਬਾ ਫਤੇ ਸਿੰਘ ਫੁੱਟਬਾਲ ਕੱਪ ਦਾ ਪੋਸਟਰ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਵੱਲੋਂ ਸਾਂਝੇ ਤੌਰ ਤੇ ਜਾਰੀ ਕੀਤਾ ਗਿਆ ਹੈ ਸੀ ਫੁੱਟਬਾਲ ਕੱਪ ਜਿਹੜਾ ਕਲੱਬ ਹੈ ਇਹਦੇ ਵੱਲੋਂ ਇੱਕ ਜਿਹੜਾ ਫੁੱਟਬਾਲ ਦਾ ਮੈਚ ਦਾ ਆਯੋਜਿਤ ਕੀਤਾ ਜਾ ਰਿਹਾ 10 ਤੋਂ 14 ਦੇ ਹੰਮ ਤੇ ਇੱਕ ਬਸਤਾਰਬੰਦੀ ਦਾ ਕੰਪੀਟੀਸ਼ਨ ਵੀ ਜਿਹੜਾ ਹੈ ਕੀਤਾ ਜਾ ਰਿਹਾ ਤੇ ਬਹੁਤ ਚੰਗਾ ਤੇ ਵਧੀਆ ਪ੍ਰੋਗਰਾਮ ਜਿਹੜਾ ਹੈ ਕੀਤਾ ਜਾ ਰਿਹਾ ਇਹਦੇ ਵਿੱਚ ਨਵੇਂ ਪ੍ਰਾਈਜ਼ ਮਨੀ ਵੀ ਰੱਖੀ ਹੈ ਫਰਸਟ ਪ੍ਰਾਈਜ਼ ਵੀ ਹੈ ਤੇ ਕਾਫੀ ਵੱਡਾ ਫਰਸਟ ਤੇ ਸੈਕੰਡ ਪ੍ਰਾਈਜ਼ ਬਹੁਤ ਵੱਡੇ ਅਮਾਉਂਟ ਦੇ ਵਿੱਚ ਰੱਖਿਆ ਹੋਇਆ ਤੇ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਵੱਧ ਚੜਕੇ ਦੇ ਚੱਪਾ ਪਾਰਟਿਸਪੀਟ ਕਰੀਏ ਤੇ ਇਹ ਡਰੱਗਸ ਦੇ ਖਿਲਾਫ ਵੀ ਜਿਹੜਾ ਹੈਗਾ ਇਹਦੇ ਵਿੱਚ ਇੱਕ ਵੋਲ ਹੈ ਕਿ ਆਪਾਂ ਉਸ ਨੂੰ ਲੈ ਕੇ ਵੀ ਇੱਕ ਦੇ ਵਿੱਚ ਗੱਲ ਹੈਗੀ ਆ ਬਾਕੀ ਇਹ ਇਸੇ ਡੈਡੀਕੇਟਿਡਲੀ ਜਿਹੜਾ ਬਾਬਾ ਫਤਿਹ ਸਿੰਘ ਜੀ ਹੈਗੇ ਆ ਸਾਡੇ ਉਹਨਾਂ ਨੂੰ ਸਮਰਪਿਤ ਇਹ ਸਾਰਾ ਸਮਾਰੋਹ ਤੇ ਮੇਰੀ ਲੋਕਾਂ ਨੂੰ ਅਪੀਲ ਹੈ ਵੱਧ ਚਲ ਕੇ ਪਾਰਟਿਸਪੇਟ ਕਰੀਏ ਤੇ ਆਪਾਂ ਦੁਬਾਰਾ ਇਸ ਕੰਪੀਟੀਸ਼ਨ ਨੂੰ ਤੇ ਆਪਣੇ ਪੰਜਾਬ ਨੂੰ ਦੁਬਾਰਾ ਮੰਗਲਾ ਚਾਪੜ ਡਰੱਗ ਦੇ ਖਿਲਾਫ ਪੂਸ ਵੱਲੋਂ ਵੀ ਜੋ ਮਿਹਰੇ ਕਰਵਾਇਆ ਜਾ ਰਿਹਾ ਹੈ ਜੀ ਜੀ ਡਰੱਗਸ ਦੇ ਖਿਲਾਫ ਵੀ ਅਸੀਂ ਜੀ ਲਗਾਤਾਰ ਲੱਗੇ ਹੋਏ ਫਟਾਜ ਵੀ ਸਬ ਡਿਸਟ੍ਰਿਕਟ ਦੇ ਵਿੱਚ ਸਾਥਾ ਸਾਤੇ ਕਾਸੋ ਆਪਰੇਸ਼ਨਸ ਚੱਲ ਰਹੇ ਆ ਤੇ ਉਹ ਗੋਬਿੰਗੜ੍ਹ ਮੈਂ ਆਪ ਵੀ ਗਿਆ ਸੀ ਕਿ ਉੱਥੇ ਕਈ 11 ਦੇ ਕਰੀਬ ਮਿਲਦੇ ਹੁਣ ਤੱਕ ਅਸੀਂ ਰਾਉਂਡ ਅਪ ਕੀਤੇ ਤੇ ਟੋਟਲ ਹੁਣ ਤੱਕ ਕਰੀਬ 1200 ਬੰਦੇ ਜਿਹੜੇ ਹੈਗੇ ਆ ਡਰਗ ਤਸ਼ਕਰ ਰੱਬ ਤਸ਼ਕਰ ਚਾਹੇ ਛੋਟੇ ਰੱਡੇ ਕੋਈ ਵੀ ਹੁਣ ਤੱਕ ਗ੍ਰਿਫਤਾਰ ਕੀਤੇ ਜਾ ਚੁੱਕੇ ਤੇ 800 ਦੇ ਕਰੀਬ ਜਿਹੜੇ ਹੈਗੇ ਤਾਂ ਇਹ ਵਿਅਕਤੀ ਜਿਹੜੇ ਕੀ ਦੇ ਨਾਲ ਅਫੈਕਟਿਡ ਸੀਗੇ ਵਿਕਟਿਮ ਸੀ ਉਹਨਾਂ ਦਾ ਇਲਾਜ ਕਿ ਕਰਵਾਇਆ ਜਾ ਚੁੱਕਾ ਹੈ ਇਸ ਤੋਂ ਅਰਾਵਾ ਕਰੀਬ 11 ਦਰਜੇ ਜਿਹੜੀ ਹੈਗੀ ਗੈਰ ਕਾਨੂੰਨੀ ਸੰਪਤੀ ਹੈ ਜਿਹੜਾ ਡਰੱਗ ਦੇ ਕਾਲੇ ਧੰਦੇ ਤੋਂ ਬਣਾਈਆਂ ਗਈਆਂ ਸੀ ਉਹਨਾਂ ਨੂੰ ਵੀ ਡਿਮੋਲਿਸ਼ ਕੀਤਾ ਗਿਆ ਤੇ ਹਰ ਫਰੰਟ ਤੇ ਹੀ ਸਾਡੀ ਜਿਹੜੀ ਟੀਮ ਲੋਕਾਂ ਦੇ ਸਹਿਯੋਗ ਨਾਲ ਮੀਡੀਆ ਦੇ ਸੱਜਣਾ ਦੇ ਸਹਿਯੋਗ ਨਾਲ ਲਗਾਤਾਰ ਅਸੀਂ ਖੇਤੇ ਕੰਮ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਬਹੁਤ ਜਲਦੀ ਅਸੀਂ ਜਿਹੜੇ ਆਪਣੇ ਡਿਸਟ੍ਰਿਕਟ ਨੂੰ ਤੇ ਆਪਣੇ ਪੰਜਾਬ ਨੂੰ ਉਸੇ ਰੱਤਰੀ ਕੈਸ ਕਰ ਸਕਦੇ ਹਾਂ ਠੀਕ ਹੈ ਜੀ ਆ ਬਾਬਾ ਫਤੇ ਸਿੰਘ ਫੁੱਟਬਾਲ ਕੱਪ ਹੈ ਜੋ ਕਿ ਬਾਬਾ ਫਤੇ ਸਿੰਘ ਫੁੱਟਬਾਲ ਅਕੈਡਮੀ ਦੁਆਰਾ ਮਾਤਾ ਸੁੰਤਰੀ ਸਕੂਲ ਦੇ ਵਿੱਚ ਕਰਵਾਇਆ ਜਾ ਰਿਹਾ ਹੈ ਅੱਜ ਸਾਡਾ ਇਸ ਤਰ੍ਹਾਂ ਸੀ ਟੂਰਨਾਮੈਂਟ ਦਾ ਪੋਸਟਰ ਰਿਲੀਜ਼ ਕਰਵਾਇਆ ਤੇ ਨਾਲ ਉਹਨਾਂ ਨੂੰ ਸੱਦਾ ਪੱਤਰ ਵੀ ਦਿੱਤਾ ਤੇ ਕਿਹੋ ਜਿਹਾ ਹੋ ਰਿਹਾ ਟੂਰਨਾਮੈਂਟ ਇਹ ਮਾਤਾ ਸੁੰਦਰੀ ਸਕੂਲ ਹੈ ਜੀ ਰੈੱਡ ਕ੍ਰੋਸ ਦਾ ਅੱਤੇ ਵਾਲੀ ਕਿਹੜੀ ਤਰੀਕ ਨੂੰ ਹੋ ਰਿਹਾ ਹੈ ਜੀ 10 ਤੋਂ 14 ਦਸੰਬਰ ਜੀ ਫੁੱਟਬਾਲ ਦਾ ਹੋ ਰਿਹਾ ਹੈ ਜੀ ਕੀ ਇਨਾਮ ਰੱਖਿਓ ਨੇ ਕੀ ਕੀ ਗੇਮਾਂ ਨੇ ਫੁੱਟਬਾਲ ਹੈ ਸਰ ਇਕੱਲੀ ਫੁੱਟਬਾਲ ਹੈ ਬੁਆਏਜ਼ ਲੜਕੇ ਅੰਡਰ 17 ਇਨਾਮ ਕੀ ਰਕੀਤ ਹੈ ਇਨਾਮ 1,11,000 ਰੁਪਿਆ ਫਰਸਟ ਪ੍ਰਾਈਜ਼ ਹੈ ਜੀ ਤੇ 71,000 ਰੁਪਿਆ ਸੈਕੰਡ ਪ੍ਰਾਈਜ਼ ਹੈ ਇਹਦਾ ਮੁੱਖ ਮਕਸਦ ਕੀ ਹੈ ਕਰਾਉਣਾ ਮੁੱਖ ਮਕਸਦ ਹੈ ਜਿਹੜੇ ਸਾਡੇ ਏਰੀਆ ਗਰਾਸ ਰੂਟ ਤੇ ਯੂਥ ਜਿਹੜਾ ਯੂਥ ਆ ਮਤਲਬ ਵੱਤੋ ਵੱਤ ਖੇਡਾਂ ਦੇ ਨਾਲ ਜੁੜੇ ਜਿਹੜੇ ਵੀ ਬੰਦੇ ਫੁੱਟਬਾਲ ਨੂੰ ਪਿਆਰ ਕਰਦੇ ਆ ਦਿਨ ਉਹ ਅਸੀਂ ਮਤਲਬ ਹੋਰ ਜ਼ਿਲ੍ਹਿਆਂ ਦਾ ਜਿਵੇਂ ਲੈਵਲ ਆਪਾਂ ਸੀ ਉਹ ਉਹ ਸਾਰਾ ਸਾਡਾ ਮਤਲਬ ਸਾਰੇ ਸਰਪ੍ਰਦਾ ਜੀ ਸਾਡੇ ਸਰਪ੍ਰਸਤ ਸਾਰੇ ਜਿੰਨੇ ਵੀ ਆ ਸਾਡੇ ਨਾਲ ਐਨਆਰਆਈ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ ਇਸ ਨੂੰ ਕਰਾਉਣ ਦੇ ਵਿੱਚ ਕਿੰਨਾ ਪੰਜਵਾਂ ਹੋ ਰਿਹਾ ਜੀ ਇਸ ਵਾਰ ਠੀਕ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਦੀ ਫਤਿਹ ਅਸੀਂ ਅੱਜ ਆਵਾ ਪਾਪਾ ਫਤੇ ਸਿੰਘ ਫੁੱਟਬਾਲ ਕਾਟਿੰਗ ਨੂੰ ਪੰਜਵਾਂ ਫੁੱਟਬਾਲ ਟੂਰਨਾਮੈਂਟ ਕਰਵਾ ਰਹੇ ਹਾਂ 10 ਦਸੰਬਰ ਤੋਂ 14 ਦਸੰਬਰ ਤੱਕ ਅੱਜ ਅਸੀਂ ਅੱਜ ਅਸੀਂ ਮਾਨਯੋਗ ਐਸਐਸਪੀ ਫਤਗੜ ਸਾਹਿਬ ਨੂੰ ਸਿੱਧਾ ਪੱਤਰ ਦੇ ਕੇ ਗਏ ਆ ਅਸੀਂ ਉਹਨੂੰ ਬੇਨਤੀ ਕਰਕੇ ਆ ਵੀ ਵੱਧ ਤੋਂ ਵੱਧ ਸਾਡੇ ਟੂਰਨਾਮੈਂਟ 'ਚ ਆਉਣਗੇ ਤੇ ਸਾਨੂੰ ਹੋਰ ਵੀ ਅਸੀਂ ਪਬਲਿਕ ਨੂੰ ਸਭ ਨੂੰ ਭੈਣ ਭੰਜਾਂ ਨੂੰ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਸਾਡੇ ਟੂਰਨਾਮੈਂਟ 'ਚ ਬੁਚਾ ਕੇ ਸਾਰਿਆਂ ਦਾ ਪਲੇਅਰਾਂ ਦਾ ਹੌਸਲਾ ਵਧਾਈ ਕਰੋ ਬੇਹਰ ਗੁਰੂ ਜੀ ਦਾ ਖਾਲਸਾ ਵੇਰਦੂ